ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਨੇ ਅੱਜ ਡੇਰਾ ਬਾਬਾ ਨਾਨਕ ਦੇ ਪਿੰਡ ਪੱਡਾ ਵਿਖੇ ਪਹੁੰਚ ਕੇ ਮ੍ਰਿਤਕ ਰਸ਼ਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ ਹੈ। ਨੌਜਵਾਨ ਰਸ਼ਪਾਲ ਸਿੰਘ ਦੀ ਪਿਛਲੇ ਦਿਨੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮੌਕੇ ਉਹਨਾਂ ਦੇ ਨਾਲ ਡੇਰਾ ਬਾਬਾ ਨਾਨਕ ਹਲਕੇ ਤੋਂ ਸੀਨੀਅਰ ਅਕਾਲੀ ਨੇਤਾ ਇੰਦਰਜੀਤ ਸਿੰਘ ਰੰਧਾਵਾ ਵੀ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਬਚਨ ਸਿੰਘ ਬੱਬੇਹਾਲੀ ਨੇ ਦੋਸ਼ ਲਗਾਇਆ ਹੈ ਕਿ ਡੇਰਾ ਬਾਬਾ ਨਾਨਕ ਵਿੱਚ ਸੱਤਾਧਾਰੀ ਧਿਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਅਜਿਹਾ ਸਭ ਕੁਝ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਉਹ ਜਲਦੀ ਹੀ ਡੇਰਾ ਬਾਬਾ ਨਾਨਕ ਵਿਖੇ ਜ਼ਿਲ੍ਹਾ ਪੱਧਰ ਤੇ ਰੋਸ ਪ੍ਰਦਰਸ਼ਨ ਵੀ ਕਰ ਸਕਦੇ ਹਨ।
ਤੁਹਾਡੇ ਆਉਣ ਦਾ ਅੱਜ ਜਿਹੜਾ ਤੁਸੀਂ ਦੌਰਾ ਕੀਤਾ ਪੱਡੇ ਪਿੰਡ ਦਾ ਮੁੱਖ ਕਾਰਨ?
ਇਹ ਮੈਨੂੰ ਇੰਦਰਜੀਤ ਸਿੰਘ ਰੰਧਾਵਾ ਜੀ ਨੇ ਦੱਸਿਆ ਕਿ ਇੱਥੇ ਪੱਡਾ ਪਿੰਡ ਵਿੱਚ ਜਿੱਥੇ ਪਿੱਛੇ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ, ਉਹ ਗੁਰਦੀਪ ਸਿੰਘ ਦਾ ਲੜਕਾ ਹੈ ਰਸ਼ਪਾਲ ਸਿੰਘ, ਤੇ ਜਿਹੜੇ ਬੰਦਿਆਂ ਦੇ ਪਰਚੇ ਦਰਜ ਹੋਏ ਨੇ ਉਹ ਝੂਠਾ ਇਹਨਾਂ ਤੇ ਪਰਚਾ ਦਰਜ ਕਰਾਉਣ ਦੇ ਹਸਪਤਾਲ ਦਾਖਲ ਹੋ ਗਏ ਤੇ ਉਹ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਕਿਸੇ ਨੂੰ ਫੜਿਆ ਗਿਆ ਤੇ ਇੱਥੇ ਜ਼ਿਆਦਤੀ ਹੋ ਰਹੀ ਆ। ਪੁਲਿਸ ਜਿਹੜੀ ਆ ਇਹ ਮੰਤਰੀ ਦੇ ਆਖੇ ਕਾਰਵਾਈ ਨਹੀਂ ਕੋਈ ਕਰ ਰਹੀ। ਅਗਲੇ ਦਿਨਾਂ ਵਿੱਚ ਅਸੀਂ ਇਹ ਦੁਬਾਰਾ ਆਣ ਕੇ ਇੱਥੇ ਥਾਣੇ ਦਾ ਜੇ ਲੋੜ ਪਈ ਘਿਰਾਓ ਕਰਾਂਗੇ, ਐਸਐਸਪੀ ਨੂੰ ਵੀ ਮਿਲਾਂਗੇ, ਕਿਉਂਕਿ ਹੋਰ ਨਾ ਨੁਕਸਾਨ ਉਹਨਾਂ ਬੰਦਿਆਂ ਦਾ ਹੋ ਸਕੇ, ਕਿਉਂਕਿ ਉਹਨਾਂ ਕੋਲ ਹਥਿਆਰ ਨੇ ਜਿਹੜੇ ਭਗੌੜੇ ਹੋਏ ਨੇ। ਤੇ ਇਸੇ ਤਰ੍ਹਾਂ ਜ਼ਿਆਦਤੀ ਹੋਈ ਹੈ ਝੰਗੀ ਪਿੰਡ ਵਿੱਚ, ਉੱਥੇ ਰਣਜੀਤ ਕੌਰ ਸਾਡੀ ਸਰਪੰਚ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਹਿਲਾਂ ਰਹੀ ਆ, ਉਹਨੂੰ ਨਜਾਇਜ਼ ਤੌਰ 'ਤੇ ਹੀ ਪਰਚੇ 'ਚ ਫਸਾ ਕੇ ਤਕਰੀਬਨ ਉਹਨੂੰ 15-20 ਦਿਨ ਜਿਹੜਾ ਅੰਦਰ ਰੱਖਿਆ ਗਿਆ, ਉਹ ਜ਼ਮਾਨਤ 'ਤੇ ਬਾਹਰ ਆਈ ਆ। ਉਹਨਾਂ ਨੂੰ ਵੀ ਮਿਲ ਕੇ ਆਇਆ, ਉਹਨਾਂ ਵੀ ਜ਼ਿਆਦਤੀ ਜਿਹੜੀ ਹੋ ਰਹੀ ਆ। ਇਹ ਰੰਧਾਵਾ ਸਾਹਿਬ ਨੇ ਮੈਨੂੰ ਦੱਸਿਆ, ਇੰਦਰਜੀਤ ਸਿੰਘ ਹੋਣਾਂ ਨੇ, ਇਹਨਾਂ ਦੋਵਾਂ ਪਰਿਵਾਰਾਂ ਨੂੰ ਅਸੀਂ ਮਿਲ ਕੇ ਆਏ ਹਾਂ ਤੇ ਇੱਦਾਂ ਦੀਆਂ ਕਾਰਵਾਈਆਂ ਜਿਹੜੀਆਂ ਇਹ ਬੰਦ ਕਰਾਉਣ ਵਾਸਤੇ ਅਗਲੇ ਦਿਨਾਂ 'ਚ ਸਮੁੱਚਾ ਜ਼ਿਲ੍ਹੇ ਦਾ ਸ਼੍ਰੋਮਣੀ ਅਕਾਲੀ ਦਲ ਇੰਦਰਜੀਤ ਸਿੰਘ ਰੰਧਾਵਾ ਨਾਲ ਸਲਾਹ ਕਰਕੇ ਅਗਲੀ ਜਿਹੜੀ ਰਣਨੀਤੀ ਉਹ ਲਿਖੀ ਜਾਏਗੀ।
ਕਿਸੇ ਉੱਚ ਅਧਿਕਾਰੀ ਨੂੰ ਮਿਲੇ ਤੁਸੀਂ?
ਨਹੀਂ, ਅੱਜ ਨਹੀਂ ਮਿਲੇ ਉੱਚ ਅਧਿਕਾਰੀ ਨੂੰ, ਅਗਲੇ ਦਿਨਾਂ 'ਚ ਮਿਲਾਂਗੇ। 26 ਜਨਵਰੀ ਤੋਂ ਬਾਅਦ ਉੱਚ ਅਧਿਕਾਰੀਆਂ ਨੂੰ ਮਿਲਾਂਗੇ, ਇਸ ਜ਼ਿਆਦਤੀ ਦੀ ਸਾਰੀ ਜਾਣਕਾਰੀ ਦਿਆਂਗੇ ਉਹਨਾਂ ਨੂੰ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।